ਹਾਂਜੀ, welcome ਹੈ ਤੁਹਾਡਾ YouTube channel ਤੇ। ਰੋਜ਼ ਦੀ ਤਰ੍ਹਾਂ ਫੇਰ ਆਪਾਂ ਅੱਜ ਪ੍ਰਿੰਟਡ ਸੂਟ ਲੈ ਕੇ ਆਏ ਹਾਂ। ਅੱਜ ਆਪਣੇ ਕੋਲ ਸਿਰਫ ਪ੍ਰਿੰਟਡ ਸੂਟ ਹੀ ਮਿਲਣਗੇ, ਜੋ ਕਿ ਰੱਖੜੀ ਦੇ ਕਰਕੇ ਆਪਾਂ ਇਹ ਸੂਟਾਂ ਤੇ ਲੈਸ ਆ। ਜਲਦੀ ਤੋਂ ਜਲਦੀ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਪਿਓਰ ਕਾਟਨ ਦਾ ਸਰਪਲਸ ਕਾਟਨ ਸੂਟ ਰਹੇਗਾ, ਪ੍ਰੀਮੀਅਮ ਕੁਆਲਿਟੀ ਦੇ ਸੂਟ ਆ, ਪਰ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚੋਂ ਦੋ ਸੂਟ ਬਾਏ ਕਰਨੇ ਪੈਣੇ ਨੇ। ਦੋ ਸੂਟਾਂ ਦਾ ਪ੍ਰਾਈਸ ਹੈ ਇੱਕ ਹਜ਼ਾਰ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਦੋ ਸੂਟਾਂ ਦਾ ਕਰਕੇ ਮੇਰੇ WhatsApp number mention ਆ, ਉਸ ਤੇ ਆਰਡਰ ਪਲੇਸ ਕਰ ਸਕਦੇ ਹੋ। ਰੱਖੜੀ ਕਰਕੇ ਇਹ ਆਪਾਂ ਇਹਨਾਂ ਤੇ ਹੈਵੀ discount ਕੀਤਾ ਹੋਇਆ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਨੈਕਸਟ ਆਪਣੇ ਕੋਲ pure cambric cotton all over suit ਰਹੇਗਾ। ਆਲ ਓਵਰ ਸੂਟ ਸਾਢੇ ਤਿੰਨ ਮੀਟਰ ਵੱਡੀ ਪਣੇ ਦਾ ਰਹੂਗਾ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ, ਚਾਰ ਸੌ ਪੰਜਾਹ ਫ੍ਰੀ ਸ਼ਿਪ। ਸਕਰੀਨਸ਼ਾਟ ਸੈਂਡ ਕਰਕੇ ਇਹ ਵੀ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਇਹ ਵੀ ਆਪਾਂ ਨਵੇਂ ਪ੍ਰਿੰਟ ਐਡ ਕੀਤੇ ਹੋਏ ਨੇ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਤੁਸੀਂ ਨਵੇਂ-ਨਵੇਂ ਡੇਲੀ ਵੀਡੀਓ ਦੇਖਣ ਦੇ ਲਈ ਔਰ ਪ੍ਰਿੰਟ ਦੇਖਣ ਦੇ ਲਈ ਸੂਟਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਨੈਕਸਟ, ਇਹ ਵੀ ਵਿਦਆਊਟ ਦੁਪੱਟਾ ਸੂਟ ਰਹਿਣਗੇ ਪਿਓਰ ਕੈਮਰਿਕ ਕਾਟਨ ਦੇ। ਸ਼ਰਟ ਰਹੇਗੀ ਇੱਕ ਸੱਤਰ ਵੱਡੇ ਪਣੇ ਦੀ, ਬਾਟਮ ਰਹੇਗੀ ਦੋ ਮੀਟਰ ਵੱਡੇ ਪਣੇ ਦੀ। ਪ੍ਰਾਈਸ ਇਹਨਾਂ ਸੂਟਾਂ ਦਾ ਚਾਰ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਸੂਟਾਂ ਦਾ ਵੀ ਆਰਡਰ ਕਰ ਸਕਦੇ ਹੋ। ਇਹਨਾਂ ਦੇ ਵਿੱਚ ਵੀ ਆਪਾਂ ਨਵੇਂ ਪ੍ਰਿੰਟ ਐਡ ਕੀਤੇ ਨੇ। ਡੇਲੀ ਵੀਅਰ ਦੇ ਲਈ ਬਹੁਤ ਜ਼ਿਆਦਾ ਵਧੀਆ ਸੂਟ ਰਹਿੰਦੇ ਨੇ। ਨੈਕਸਟ ਹੈ ਜਾਰਜਟ ਦੇ ਇਹ ਸੂਟ ਰਹਿਣਗੇ। ਐਮਬ੍ਰੋਇਡਰੀ ਹੋਈ ਹੈ ਸ਼ਰਟ ਤੇ, ਢਾਈ ਮੀਟਰ ਸ਼ਰਟ ਰਹੇਗੀ, ਢਾਈ ਮੀਟਰ ਇਸ ਦੇ ਨਾਲ ਬਾਟਮ ਰਹੇਗੀ ਪਲੇਨ ਜਾਰਜਟ ਦੀ, ਢਾਈ ਮੀਟਰ ਹੀ ਦੁਪੱਟਾ ਰਹੇਗਾ ਪਲੇਨ ਜਾਰਜਟ ਦਾ, ਪੰਜ ਸੌ ਪੱਚੀ ਫ੍ਰੀ ਸ਼ਿਪ। ਨੈਕਸਟ ਢਾਈ ਮੀਟਰ ਕਾਟਨ ਦੀ ਸ਼ਰਟ ਰਹੇਗੀ, ਨੈਕ ਡਿਜ਼ਾਈਨਰ ਲੈਸ ਵਰਕ ਹੋਇਆ, ਬਾਟਮ ਇਸ ਦੇ ਨਾਲ ਕਾਟਨ ਦੀ ਰਹੇਗੀ ਐਮਬ੍ਰੋਇਡਰੀ ਵਾਲੀ, ਦੁਪੱਟਾ ਸ਼ਫੋਨ ਦਾ ਰਹੇਗਾ ਫੋਰ ਸਾਈਡ ਲੈਸ ਵਾਲਾ, ਛੇ ਸੌ ਪੰਜਾਹ ਫ੍ਰੀ ਸ਼ਿਪ। Thank you ਜੀ।